ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ PENDU ZIMIDAAR ਫੇਸਬੁੱਕ ਪੇਜ ਤੇ ਯੂਟਿਊਬ ਚੈਨਲ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ ਕਲਿੱਪ ਦੇ ਰਾਹੀਂ ਦੋਸਤੋ ਆਪਾਂ ਤੁਹਾਨੂੰ ਕਾਲੇ ਰੰਗ ਦੀ ਮੱਥੇ ਫੁੱਲ ਦੀ ਮਾਰਵਾੜੀ ਘੋੜੀ ਦਿਖਾਉਣੀ ਆ, ਜਿਹੜੀ ਕਿ ਸੇਲ ਆ। ਘੋੜੀ ਇੱਕ ਤਾਂ ਬਣਤਰਾਂ ਦੀ ਬਾਹਲੀ ਜ਼ਿਆਦਾ ਚੰਗੀ ਆ, ਦੂਜੀ ਗੱਲ ਤੁਹਾਨੂੰ ਇਹ ਭਾਅ ਸਿਰ ਦੇ ਵਿੱਚ ਬਣ ਜੂ, ਸਵਾਰੀ ਦੀ ਬਹੁਤ ਜ਼ਿਆਦਾ ਚੰਗੀ ਆ, ਤੋਰਾ ਸੋਹਣਾ ਤੁਰਦੀ ਆ, ਸਾਊ ਸ਼ਰੀਫ ਵਧੀਆ ਸਮੀ ਵੀ ਪਲੀ ਵੀ ਘੋੜੀ ਆ ਤੇ ਬੱਚੇ ਚੰਗੇ ਦਿੰਦੀ ਆ। ਸੋ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਜਿਹੜੇ ਵੀ ਭਰਾ ਕੋਈ ਇਹੋ ਜਿਹੀ ਘੋੜੀ ਲੈਣਾ ਚਾਹੁੰਦੇ ਆ, ਵੀ ਰੇਟ ਤੁਸੀਂ ਪੈਸੇ ਹਿਸਾਬ ਸਿਰ ਦੇ ਲਾਉਣੇ ਆ, ਪਰ ਘੋੜੀ ਵਧੀਆ ਸਮੀ ਵੀ ਪਲੀ ਹੋਵੇ, ਚੰਗੇ ਡਿਜ਼ਾਈਨ ਵਾਲੀ ਹੋਵੇ, ਤਾਂ ਇਸ ਵੀਡੀਓ ਕੰਨੀ ਗੌਰ ਕਰ ਲਿਓ ਮਿੱਤਰੋ। ਘੋੜੀ ਦੀ ਜਿਹੜੀ ਉਮਰ ਆ ਤਕਰੀਬਨ ਚਾਰ ਕੁ ਸਾਲ ਆ ਤੇ ਕੱਦ ਇਹਦਾ ਸੱਠ ਇੰਚ ਆ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਇੱਕ ਤਾਂ ਘੋੜੀ, ਤੇ ਪਹਿਲਾਂ ਕੁਛ ਕੁ ਟਾਈਮ ਪਹਿਲਾਂ ਇਹ ਸੂਈ ਸੀ, ਇੱਕ ਵਾਰੀ ਸੂਈ ਆ, ਪਹਿਲਾ ਬੱਚਾ ਇਹਨੇ ਦਿੱਤਾ ਸੀ ਤੇ ਉਦੋਂ ਬਾਅਦ 'ਚੋਂ ਉਹ ਬੱਚਾ ਕਰਤਾ ਸੀ ਬਾਈ ਵਰਗਿਆਂ ਨੇ ਸੇਲ। ਮੌਕੇ ਤੇ ਹੁਣ ਘੋੜੀ ਖਾਲੀ ਆ, ਅੰਦਰ ਦੀ ਬਿਲਕੁਲ ਸਾਫ਼ ਆ, ਤੁਸੀਂ ਜਿਵੇਂ ਮਰਜ਼ੀ ਆਪਦੇ ਡਾਕਟਰ ਸਾਹਿਬ ਨੂੰ ਲਿਆ ਕੇ ਤਸੱਲੀ ਕਰਾ ਸਕਦੇ ਹੋ, ਚੈੱਕ ਕਰਵਾ ਸਕਦੇ ਹੋ। ਬਾਕੀ ਡਿਜ਼ਾਈਨ ਦੇਖੋ ਤੁਸੀਂ, ਪਿੱਠ ਪੁੜੇ ਦੀ ਘੋੜੀ ਚੰਗੀ ਆ, ਪੈਰਾਂ ਪੂਰਾਂ ਦੀ ਵਧੀਆ ਚੰਗੀ ਮਜ਼ਬੂਤ ਆ, ਹਿੱਕ ਹੁੱਕ ਚੌੜੀ ਆ, ਗਰਦਨ ਦੀ ਲੰਬਾਈ ਚੰਗੀ ਆ, ਕੰਨਾਂ ਦਾ ਡਿਜ਼ਾਈਨ ਸੋਹਣਾ, ਜੁੜਵੇਂ ਕੰਨ ਆ, ਮੱਥੇ ਤੇ ਘੋੜੀ ਦੇ ਕੱਲਾ ਫੁੱਲ ਆ, ਬਾਕੀ ਸਾਰੀ ਜੈਡ ਬਲੈਕ ਆ। ਸੋ ਵੈਸੇ ਵੀ ਘਰੇ ਰੱਖਣ ਵਾਲੀ ਸਾਊ ਸ਼ਰੀਫ ਘੋੜੀ ਆ ਮਿੱਤਰੋ। ਤੇ ਇਹ ਘੋੜੀ ਆ ਜਿਹੜੀ ਮਿੱਤਰੋ, ਘੜੂਏ ਦੇ ਨੇੜੇ ਪਿੰਡ ਪੈ ਜਾਂਦਾ ਗਾ ਬਰੌਲੀ। ਜਦੋਂ ਆਪਾਂ ਜੇ ਲੁਧਿਆਣੇ ਵਾਲੇ ਪਾਸਿਓਂ ਜਾਈਏ, ਚੰਡੀਗੜ੍ਹ ਵਾਲਾ ਰੋਡ, ਲੁਧਿਆਣੇ ਤੋਂ ਜਿਹੜਾ ਚੰਡੀਗੜ੍ਹ ਵਾਲਾ ਰੋਡ ਆ, ਤਾਂ ਅੱਗੇ ਖ ਖਮਾਣੋ ਖਮੂਣੋ ਲੰਘ ਕੇ, ਬੱਬੂ ਮਾਨ ਦਾ ਪਿੰਡ ਲੰਘ ਕੇ, ਖੰਟ ਮਾਨਪੁਰ ਲੰਘ ਕੇ ਗਾਹਾਂ ਪਿੰਡ ਪੈ ਜਾਂਦੇ ਆ ਬਰੌਲੀ। ਘੜੂਏ ਦੇ ਨਾਲ ਲੱਗਵਾਂ ਪਿੰਡ ਪੈ ਜਾਂਦਾ ਬਰੌਲੀ। ਉਸ ਬਰੌਲੀ ਪਿੰਡ ਖੜੀ ਆ ਇਹ ਘੋੜੀ ਬਾਈ ਮਨਿੰਦਰ ਦੇ ਕੋਲੇ ਆ। ਤੁਸੀਂ ਦੇਖ ਸਕਦੇ ਹੋ ਸਵਾਰੀ ਸਵੂਰੀ ਦੀ, ਤੋਰੇ ਦੇ ਹੱਕ ਨੂੰ ਘੋੜੀ ਬਹੁਤ ਜ਼ਿਆਦਾ ਕਾਇਮ ਆ, ਸੋਹਣਾ ਤੋਰਾ ਤੁਰਦੀ ਆ, ਡਿਜ਼ਾਈਨ ਘੋੜੀ ਦਾ ਚੰਗਾ ਗਾ, ਪੱਕਾ ਰੰਗ ਆ, ਨਵਾਂ ਹਾਣ ਆ। ਸੋ ਜਿਹੜੇ ਵੀ ਕੋਈ ਚਾਹਵਾਨ ਸੱਜਣ ਇਸ ਤਰ੍ਹਾਂ ਦੀ ਘੋੜੀ ਖਰੀਦਣਾ ਚਾਹੁੰਦੇ ਆ ਤਾਂ ਬਾਈ ਮਨਿੰਦਰ ਨੂੰ ਫੋਨ ਲਾ ਲਿਓ। ਨੰਬਰ ਬਾਈ ਦਾ ਤੁਸੀਂ ਨੋਟ ਕਰ ਲਓ, ਬਿਆਸੀ ਅੱਠ ਸੌ ਅਠੱਤੀ ਇਕਿਆਸੀ ਚਾਰ ਸੌ ਚਾਰ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਤੋਂ ਫੋਟੋਆਂ ਫੋਟੋਆਂ ਮੰਗਾ ਸਕਦੇ ਹੋ। ਬਾਕੀ ਵੈਸੇ ਤਾਂ ਤੁਹਾਨੂੰ ਸਾਰਾ ਕੁਝ ਵੀਡੀਓ ਦੇ ਵਿੱਚ ਕਲੀਅਰ ਹੋ ਜਾਣਾ, ਜਿਵੇਂ ਦੀ ਘੋੜੀ ਵੀਡੀਓ ਦੇ ਵਿੱਚ ਦਿਖਾਈ ਦਿੰਦੀ ਆ, ਹੂਬਹੂ ਜਦੋਂ ਤੁਸੀਂ ਲਾਈਵ ਜਾ ਕੇ ਦੇਖੋਗੇ ਘੋੜੀ ਐਸੇ ਤਰ੍ਹਾਂ ਦੀ ਆ। ਸੋਹਣੀ ਸਾਊ ਸ਼ਰੀਫ ਘੋੜੀ ਆ, ਭੌਰੀਆਂ ਦੀ ਬਿਲਕੁਲ ਸਾਫ਼ ਆ, ਡਿਜ਼ਾਈਨ ਚੰਗਾ ਗਾ। ਪਹਿਲਾਂ ਵੀ ਇਹਨੇ ਘੋੜੀ ਨੇ ਬੱਚਾ ਚੰਗਾ ਦਿੱਤਾ ਸੀ। ਸੋ ਬਾਈ ਨੂੰ ਮਨਿੰਦਰ ਨੂੰ ਬਰੌਲੀ ਵਾਲੇ ਨੂੰ ਫੋਨ ਲਾ ਲਿਓ ਤੇ ਗੱਲਬਾਤ ਕਰ ਲਿਓ ਜਿਹਨੇ ਘੋੜੀ ਖਰੀਦਣੀ ਹੋਈ। ਰੇਟ ਦੀ ਗੱਲਬਾਤ ਵੈਸੇ ਤੁਹਾਡੇ ਨਾਲ ਫੋਨ ਤੇ ਹੋਊ, ਪਰ ਐ ਨਹੀਂ ਹੈਗਾ ਕੋਈ ਬਾਹਲਾ ਜ਼ਿਆਦਾ ਰੇਟ ਦੀ ਡਿਮਾਂਡ ਕਰੂ। ਆਮ ਐਵਰੇਜ ਨਾਰਮਲ ਰੇਟ ਦੇ ਵਿੱਚ ਤੁਹਾਨੂੰ ਇਹ ਘੋੜੀ ਮਿਲ ਜਾਣੀ ਆ। ਕਾਲ ਕਰ ਲਿਓ ਬਾਈ ਮਨਿੰਦਰ ਨੂੰ, ਬਰੌਲੀ ਵਾਲੇ ਨੂੰ।